ਹਾਂਜੀ, ਸਵੇਰ ਦਾ ਮੌਸਮ ਕਿੰਨਾ ਸੋਹਣਾ, ਨਿੱਕੀ ਨਿੱਕੀ ਬੂੰਦਾ ਬਾਂਦੀ ਹੁੰਦੀ ਪਈ ਬਾਰਿਸ਼ ਦੀ। ਸਾਰੇ ਪਾਸੇ ਹਰਿਆਲੀ ਹੀ ਹਰਿਆਲੀ। ਦੇਖੋ ਜੀ, ਫੁੱਲ ਕਿੰਨੇ ਸੋਹਣੇ ਖਿੜੇ ਹੋਏ ਨਿੱਕੇ ਨਿੱਕੇ। ਤੇ ਤੁਹਾਨੂੰ ਦਿਖਾਉਣਾ, ਪਹਿਲਾਂ ਤੁਹਾਨੂੰ ਆਹ ਗੁਲਾਬ ਦਾ ਫੁੱਲ ਵਿਖਾਉਣਾ, ਬੂਟਾ। ਇਹ ਵੇਖੋ ਜੀ, ਫੁੱਲਾਂ ਦੇ ਨਾਲ ਭਰ ਗਿਆ। ਤੇ ਮੋਰ ਪੰਖ ਨੂੰ ਵੀ ਫਲ ਕਿੰਨਾ ਲੱਗਾ ਹੋਇਆ। ਲਓ ਜੀ, ਮੋਰ ਪੰਖ ਵੀ ਆਪਦੇ ਫਲ ਦੇ ਨਾਲ ਭਰਿਆ ਪਿਆ। ਇਹਨੂੰ ਜਦੋਂ ਖਾਈਏ ਨਾ, ਐਂ ਲੱਗਦਾ ਜਿਵੇਂ ਨਾ ਅੰਬ ਨਹੀਂ ਗਾ ਖਾਈਦਾ, ਉਸ ਤਰ੍ਹਾਂ ਦਾ ਸਵਾਦ ਆਉਂਦਾ। ਸਾਹਮਣੇ ਖੜਿਆ ਮੋਟਰਸਾਈਕਲ ਤੇ ਬੰਚ ਆਪਣਾ ਗਿਆ ਧੋਤਾ, ਇਹ ਆਪਣੇ ਆਪ ਹੀ ਧੋਤਾ ਗਿਆ। ਤੇ ਗੁਲਾਬ ਦੇ ਫੁੱਲ ਕਿੰਨੇ ਸੋਹਣੇ। ਸਾਹਮਣੇ ਆਪਣੇ ਘਰ ਦਾ ਵਿਊ ਕਿੰਨਾ ਸੋਹਣਾ ਆਉਂਦਾ ਪਿਆ। ਆਹ ਨੇ ਗੁਲਾਬ ਦੇ ਫੁੱਲ, ਵਾਓ। ਰੁੱਤ ਆ ਗਈ ਨਾ ਇਹਨਾਂ ਦੀ। ਤੇ ਕੁਛ ਇਸ ਤਰ੍ਹਾਂ ਦਾ ਵਿਊ ਆਉਂਦਾ ਪਿਆ ਆਪਣੀ ਮੋਟਰ ਦਾ। ਹਲਦੀ ਦੇ ਬੂਟੇ ਕਿੰਨੇ ਸੋਹਣੇ ਉੱਗ ਪਏ ਨੇ। ਆਹ ਆ ਗਈ ਕੱਦੂਆਂ ਦੀ ਵੇਲ। ਮੋਟਰਸਾਈਕਲ ਹੀ ਆਪਣਾ ਨਾ ਧੋਤਾ ਗਿਆ। ਆਹ ਫਲੀਆਂ ਜੀ, ਇਹਨੂੰ ਆਂਹਦੇ ਨੇ ਚੌਲੇ, ਚੌਲਿਆਂ ਦੀਆਂ ਫਲੀਆਂ ਨੇ। ਇਹ ਜਦੋਂ ਪੱਕ ਜਾਂਦੀਆਂ ਨਾ, ਇਹਨਾਂ ਦਾ ਬੀ ਕੱਢ ਕੇ ਤੇ ਆਲੂਆਂ ਦੀ ਸਬਜ਼ੀ ਦੇ ਵਿੱਚ ਪੈਂਦਾ। ਤੇ ਜੇ ਆਪਾਂ ਇਸ ਤਰ੍ਹਾਂ ਹਰੀਆਂ, ਜਿਵੇਂ ਗੁਬਾਰੇ ਦੀਆਂ ਫਲੀਆਂ ਨਹੀਂ ਧਰੀ ਦੀਆਂ, ਇਸ ਤਰ੍ਹਾਂ ਚੀਰ ਕੇ ਹਰੀਆਂ ਵੀ ਆਪਾਂ ਸਬਜ਼ੀ ਬਣਾ ਸਕਦੇ ਹਾਂ। ਤੇ ਇੱਧਰ ਤਾਂ ਚੜ੍ਹ ਗਈ ਵੇਲ ਅਮਰੂਦਾਂ ਦੇ, ਇਹਨੂੰ ਵੀ ਫਲੀਆਂ ਬਹੁਤ ਲੱਗੀਆਂ ਹੋਈਆਂ ਨੇ।
ਇੱਕ ਨਾਲੇ ਮੌਸਮ ਵੀ ਵਧੀਆ ਨਾ। ਸਫੈਦੇ ਦੀ ਨਹੀਂ ਸਮਝ ਆਏਗੀ ਤੁਹਾਨੂੰ, ਅੱਗੇ ਵੀ ਦੱਸਿਆ ਸੀ, ਪਤਲਾ ਹੀ ਏ। ਨਹੀਂ ਹੋਇਆ ਪਤੰਦਰ, ਇਸ ਤਰ੍ਹਾਂ ਦਾ ਹੀ ਏ। ਇੱਥੇ ਨਾ ਕੱਲ੍ਹ ਅਮਰੂਦ ਲੱਗਿਆ ਹੋਇਆ ਸੀ, ਪਤਾ ਨਹੀਂ ਕਿਹੜਾ ਈਦ ਦਾ ਚੰਨ ਤੋੜ ਕੇ ਲੈ ਗਿਆ। ਆਹ ਵੇ, ਉਹਦੀ ਟਾਹਣੀ ਰਹਿ ਗਈ ਤੇ ਅਮਰੂਦ ਇੰਨਾ ਵਧੀਆ ਸੀ। ਪਹਿਲਾਂ ਮੈਂ ਤੋੜਨ ਵੀ ਲੱਗਾ ਹਾਂ, ਮੈਂ ਚੱਲ ਸ਼ਾਮ ਨੂੰ ਤੋੜਾਂਗੇ, ਤੇ ਕੋਈ ਤੋੜ ਕੇ ਹੀ ਲੈ ਗਿਆ ਪਹਿਲਾਂ ਹੀ। ਨਿੱਕੇ ਨਿੱਕੇ ਅਮਰੂਦ, ਇਹ ਸਿਆਲੀ ਅਮਰੂਦ ਹੋਣ ਲੱਗ ਗਏ ਨੇ ਇਹਨੂੰ, ਤੇ ਵਿੱਚੋਂ ਲਾਲ ਰੰਗ ਦੇ ਨੇ। ਮਗਰ ਪੱਠੇ ਆਪਣੇ ਵਧੀਆ ਫੁੱਟ ਪਏ ਨੇ। ਤੇ ਰਾਹ ਦੇ ਨਾਲ ਨਾਲ ਮੈਂ ਮਾਰੀ ਸੀ ਦਵਾਈ ਤੇ ਉੱਤੇ ਪੈ ਗਿਆ ਮੀਂਹ, ਪਰ ਇੰਨੇ ਕੁ ਮੀਂਹ ਦਾ ਕੋਈ ਡਰ ਤਾਂ ਨਹੀਂ ਹੈਗਾ ਗਾ। ਚਲੋ ਫਿਰ ਵੀ ਧੁੱਪ ਧੱਪ ਲੱਗੇ ਤੇ ਕੰਮ ਸੂਤਰ ਆ ਜਾਏਗਾ। ਹਾਏ, ਅਮਰੂਦਾਂ ਦਾ ਬੂਟਾ ਪੂਰੇ ਫਲ ਦੇ ਨਾਲ ਭਰਿਆ ਪਿਆ। ਰੱਬ ਦੇ ਰੰਗ ਹੀ ਨੇ। ਸਵੇਰੇ ਸਵੇਰੇ ਅੱਜ ਠੰਡਾ ਕਰਤਾ। ਤੇ ਅੱਜ ਨਾ ਆਪਾਂ ਅਰਬੀ ਵੀ ਪੱਟ ਕੇ ਵੇਖਣੀ। ਝੋਨਾ ਝੂਮਦਾ ਪਿਆ। ਵੈਸੇ ਮੈਂ ਤਾਂ ਝੋਨੇ ਦੇ ਵਿੱਚੋਂ ਗੰਦ ਕੱਢਦਾ ਪਿਆ ਤੇ ਮੈਨੂੰ ਮੋਟਰ ਤੇ ਆਉਣਾ ਪਿਆ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇੰਨੀ ਕੁ ਵੀਡੀਓ ਆਪਾਂ ਵੀ ਮੌਸਮ ਠੰਡੇ ਠੰਡੇ ਦੀ ਬਣਾ ਦਈਏ। ਅੱਜ ਦਾ ਸ਼ਿਮਲਾ ਹੀ ਬਣਿਆ ਪਿਆ। ਬਾਰਿਸ਼ ਹੁੰਦੀ ਪਈ ਤੇ ਦੋਸਤੋ, ਨਾਲੇ ਤੁਹਾਨੂੰ ਵਿਖਾਉਣੇ ਆ ਆਪਣੇ ਬੇਲ ਪੱਥਰ ਨੂੰ ਦੁਬਾਰਾ ਫਲ ਫਿਰ ਲੱਗ ਗਿਆ। ਆਹ ਦੇਖੋ ਕਿੰਨਾ ਵਧੀਆ ਫਲ ਲੱਗਾ ਇਸ ਸਾਲ ਫਿਰ। ਇੱਧਰ ਵੀ ਤਾਂ ਵੀ ਹਵਾ ਵਗਦੀ ਪਈ ਏ। ਉੱਤੇ ਹੈਗਾ ਇਹਦਾ ਰੰਗ ਹਰਿਆ ਨਾ, ਹਰਿਆ ਰੰਗ ਹੋਣ ਕਰਕੇ ਪੱਤਿਆਂ ਦੇ ਵਿੱਚ ਦਿਸਦੇ ਨਹੀਂ ਗੇ, ਫਲ ਬਹੁਤ ਪਿਆ ਇਸ ਸਾਲ ਵੀ। ਉਹੋ ਜਿਹੇ ਪੱਤੇ ਨੇ ਤੇ ਉਹੋ ਜਿਹੇ ਫਲ ਏ। ਇੱਕ ਆਹ ਦਿਸਦਾ ਪਿਆ। ਮੇਰੀ ਅੱਜ ਹੀ ਨਜ਼ਰ ਪਈ ਇਹਦੇ ਉੱਤੇ। ਕੋਲ ਹੀ ਇੱਥੇ ਰਹੀਦਾ ਪਰ ਵੇਖੇ ਨਹੀਂ। ਇੱਧਰ ਵੀ ਆਪਣੇ ਅਰਬੀ ਹੈਗੀ ਆ, ਕਰੇਲਿਆਂ ਦੀ ਵੱਲ ਤਾਂ ਸੁੱਕ ਗਈ।
ਇਸ ਸਾਲ ਫਿਰ ਬਹੁਤ ਵਧੀਆ ਫਲ ਪਿਆ ਇਹਨਾਂ ਨੂੰ। ਤੇ ਆਹ ਆਪਣੇ ਕਿੰਨੂਆਂ ਦਾ ਬੂਟਾ, ਕਿੰਨੂ ਵੀ ਉੱਪਰ ਨਾ ਬਹੁਤ ਲੱਗੇ ਹੋਏ ਨੇ। ਇਹ ਦੋਵੇਂ ਬੂਟੇ ਨਾ ਨੇੜੇ ਨੇੜੇ ਹੀ ਤੇ ਨੇੜੇ ਨੇੜੇ ਹੋਣ ਕਰਕੇ ਦੋਵੇਂ ਐਂ ਫਸ ਗਏ ਨੇ ਇੱਕ ਦੂਜੇ ਨਾਲ। ਤੇ ਦੂਸਰੀ ਗੱਲ ਇਹ ਕਿ ਛਾਂ ਬੜੀ ਵਧੀਆ ਇੱਥੇ, ਇਹ ਪਾਸੇ ਕੋਠੀ ਤੇ ਇਸ ਪਾਸੇ ਇਹ ਦੋਵੇਂ ਨੇ, ਉਹ ਸੰਤਰਿਆਂ ਦਾ ਬੂਟਾ ਤੇ ਇਹ ਬੇਲ ਪੱਥਰ ਦਾ ਈ। ਚਲੋ, ਧੰਨ ਧੰਨ ਹੋ ਗਈ ਜਿਹੜੇ ਹਿਸਾਬ ਨਾਲ ਫਲ ਲੱਗਾ ਇਸ ਸਾਲ। ਹੇਠਾਂ ਵੇਖ ਲਓ, ਬਾਹਰ ਕਣੀਆਂ ਡਿੱਗਦੀਆਂ ਪਈਆਂ ਤੇ ਇੱਥੇ ਕਣੀਆਂ ਨਹੀਂ ਡਿੱਗਦੀਆਂ। ਆਹ ਵੀ ਅੰਦਰੋਂ ਤੁਹਾਨੂੰ ਵਿਖਾਉਣਾ ਕਿੰਨਾ ਫਲ ਲੱਗਾ ਆ ਸੰਤਰਿਆਂ ਨੂੰ। ਇੱਧਰੋਂ ਬਾਹਰੋਂ ਵਿਖਾਉਣੇ ਆ। ਆਹ ਵੇਖੋ ਜੀ, ਗੁੱਛਿਆਂ ਦੇ ਗੁੱਛੇ ਸੰਤਰਿਆਂ ਦੇ ਲੱਗੇ ਹੋਏ ਨੇ। ਇਸ ਪਾਸੇ ਵੀ ਉਹ ਆਪਣੇ ਆ ਗਏ ਅਰਬੀ ਦੇ ਬੂਟੇ ਤੇ ਨਾਲ ਹੀ ਆ ਗਏ ਆਪਣੇ ਵੈਂਗਣੀ। ਇਹ ਨੇ ਕੁਦਰਤ ਦੇ ਨਜ਼ਾਰੇ, ਹਰਿਆ ਹਰਿਆ ਝੋਨਾ, ਉੱਤੇ ਕਿੰਨੀ ਸੋਹਣੀ ਬੱਦਲਵਾਈ ਬਣੀ ਹੋਈ ਹੈ, ਹਨਾ। ਤੇ ਆਹ ਵਿਊ ਵੇਖੋ ਜੀ। ਇਹ ਆ ਮੇਰੇ ਸੋਹਣੇ ਪੰਜਾਬ ਦੀ ਧਰਤੀ, ਕਰਮਾਂ ਵਾਲੀ। ਇੱਕ ਉਹ ਤੁਹਾਨੂੰ ਵਿਖਾਉਣਾ, ਪੱਠੇ ਬੀਜੇ ਸੀ ਤੇ ਉਹ ਇੱਕ ਨਾ ਮੱਕੀ ਦਾ ਬੂਟਾ ਰਹਿ ਗਿਆ ਤੇ ਮੈਂ ਉਹਨੂੰ ਛੇੜਿਆ ਨਹੀਂ। ਉਹਨੂੰ ਦੋ ਤਿੰਨ ਛੱਲੀਆਂ ਲੱਗੀਆਂ ਹੋਈਆਂ ਨੇ। ਜ਼ੂਮ ਕਰਕੇ ਤੁਹਾਨੂੰ ਵਿਖਾਉਣਾ। ਆਹ ਦੋ ਤਿੰਨ, ਤਿੰਨ ਛੱਲੀਆਂ ਲੱਗੀਆਂ ਹੋਈਆਂ ਨੇ। ਤੇ ਇਹ ਬੂਟੇ ਵੱਲ ਵੇਖ ਕੇ ਨਾ, ਇਹਨਾਂ ਮੱਕੀ ਦੇ ਬੂਟੇ ਵੱਲ ਵੇਖ ਕੇ ਹੁਣ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆਈ ਕਿ ਜਿੰਨੀ ਖਾਲੀ ਨਹੀਂ ਕਿ ਤੋੜ ਬੀ ਲਾ ਦਾਂ, ਖਾਲੀ ਦੇ ਉੱਤੇ ਮੱਕੀ ਦਾ ਬੀ ਲਾ ਦਾਂ ਤੇ ਝੋਨੇ ਪੱਕਦਿਆਂ ਕਰਦਿਆਂ ਤਿੱਕਰ ਨਾਲ ਵਧੀਆ ਹੋ ਜਾਣੀ, ਛੱਲੀਆਂ ਲੱਗਣ ਦੀਆਂ ਇਹਨੂੰ। ਜਿਵੇਂ ਇਸ ਪਾਸੇ ਹਲਦੀ ਲਾਈ ਹੋਈ। ਚਲੋ।